aam admi party ਦੇ ਹਿੱਸੇ ਜਿੱਤ ਪੈ ਚੁੱਕੀ ਹੈ ਤਰਨਤਾਰਨ ਚੋਣਾਂ ਦੇ ਵਿੱਚ। ਜਿਹੜੀਆਂ ਤਰਨਤਾਰਨ ਦੀ ਜਿਹੜੀ ਸੀਟ ਆ, ਉਹ ਹੁਣ ਆਮ ਆਦਮੀ ਪਾਰਟੀ ਦੇ ਹਿੱਸੇ ਪੈ ਚੁੱਕੀ ਹੈ ਔਰ ਰਿਕਾਰਡ ਤੋੜ ਜਿੱਤ ਜਿਹੜੀ ਆ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ। ਦਰਅਸਲ ਦੱਸ ਦਈਏ ਕਿ ਹੁਣ ਵੱਡੀ ਗਿਣਤੀ ਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਈਆਂ ਨੇ ਔਰ 42,000 ਵੋਟਾਂ ਦੇ ਨਾਲ ਜਿਹੜੀ ਜਿੱਤ ਆ ਉਹਨਾਂ ਨੇ ਕੀਤੀ ਆ ਔਰ 12,000 ਦੀ ਵੱਡੀ ਲੀਡ ਤੇ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਰਹੀ ਹੈ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਨੇ ਪੂਰਾ ਮੁਕਾਬਲਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਅਕਾਲੀ ਦਲ ਦੇ ਉਮੀਦਵਾਰ ਸੀਗੇ, ਉਹਨਾਂ ਦੀ ਵੀ ਹਾਰ ਹੋਈ ਹੈ। ਮਨਦੀਪ ਸਿੰਘ ਵਾਰਿਸ ਪੰਜਾਬ ਦੇ, ਉਹਨਾਂ ਦੀ ਵੀ ਹਾਰ ਹੋਈ ਹੈ। ਕਾਂਗਰਸ ਔਰ ਭਾਜਪਾ ਨੂੰ ਜੋ ਹੈ ਬਹੁਤ ਘੱਟ ਮਾਤਰਾ ਤੇ ਵੋਟਾਂ ਪਈਆਂ। ਬਹੁਤ ਸ਼ਰਮਨਾਕ ਹਾਰ ਦਾ ਸਾਹਮਣਾ ਜਿਹੜਾ ਭਾਜਪਾ ਤੇ ਕਾਂਗਰਸ ਨੂੰ ਕਰਨਾ ਪਿਆ। ਤੇ ਇਸ ਦੇ ਵਿਚਾਲੇ ਇਸ ਵਾਰ ਅਕਾਲੀ ਦਲ ਨੇ ਜਿਹੜੀ ਟੱਕਰ ਆ ਉਹ ਜ਼ਰੂਰ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ। ਸੁਖਵਿੰਦਰ ਕੌਰ ਰੰਧਾਵਾ ਜਿਹੜੇ ਨੇ ਦੂਸਰੇ ਨੰਬਰ ਤੇ ਰਹੇ ਨੇ ਔਰ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ, ਉਹਨਾਂ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹਨਾਂ ਨੇ ਵੱਡੇ ਪੱਧਰ ਦੀ ਲੀਡ ਹਾਸਲ ਕਰਕੇ ਜਿੱਤ ਜਿਹੜੀ ਆ ਆਪਣੀ ਝੋਲੀ ਪਾ ਲਈ ਹੈ। ਤੇ ਤਰਨਤਾਰਨ ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ। ਰਿਕਾਰਡ ਤੋੜ ਜਿੱਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਹਿੱਸੇ ਪੈ ਚੁੱਕੀ ਹੈ ਤੇ ਦੱਸ ਦਈਏ ਕਿ ਰਿਕਾਰਡ ਸਾਰੇ ਤੋੜ ਦਿੱਤੇ ਨੇ ਤੇ ਉਸ ਤੋਂ ਬਾਅਦ ਉਮੀਦਵਾਰ ਜਿਹੜੇ ਨੇ ਵਿਰੋਧੀ ਧਿਰ ਨੇ ਉਹਨਾਂ ਨੂੰ ਬਹੁਤ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਢੋਲ ਨਗਾੜੇ ਵੱਜ ਰਹੇ ਨੇ, ਖੁਸ਼ੀ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਬਿਆਨ ਵੀ ਸਾਹਮਣੇ ਆ ਗਏ ਨੇ ਵੱਡੇ ਵਿਧਾਇਕਾਂ ਦੇ। ਕੀ ਕੁਝ ਕਹਿਣਾ ਉਹ ਤੁਸੀਂ ਸੁਣ ਸਕਦੇ ਹੋ, ਪਰ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਦਿੱਤੀ ਹੈ ਤੇ ਸਾਰੇ ਰਿਕਾਰਡ ਜਿਹੜੇ ਇਸ ਵਾਰ ਟੁੱਟ ਚੁੱਕੇ ਨੇ। ਤਰਨਤਾਰਨ ਜ਼ਿਮਨੀ ਚੋਣਾਂ ਦਾ ਨਤੀਜਾ ਸਾਹਮਣੇ ਆ ਚੁੱਕਾ ਹੈ।
ਵੱਡੀ ਜਿੱਤ ਪ੍ਰਾਪਤ ਹੋਈ, ਕੀ ਕਹਿਣਾ ਚਾਹੋਗੇ ਜੀ?
ਸਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਹੈ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ, ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਖਾਸ ਤੌਰ ਤੇ ਨੋਟ ਕਰ ਲਏ, ਉਹ ਬੜੀਆਂ ਗੱਪਾਂ ਮਾਰਦੇ ਜੀ ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ 7 ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ 27 'ਚ ਕੇ ਲੜਾਈ 'ਚ ਹੋਊਗੀ। 27 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ।
ਰਾਜਾ ਵੜਿੰਗ ਨੇ ਕਾਫੀ ਚਰਚਾ ਜੁੜਾ ਹੈ, ਕਾਫੀ ਤੁੱਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਐ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ। ਇਸ ਕਰਕੇ ਸਰ, ਜਿਹੜੀਆਂ ਇਹ ਗੱਲਾਂ ਕਰਦੇ ਆ, ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਇਆ, 27 ਚ ਉਸੇ ਵਿਕਾਸ ਦੇ ਨਾਂ ਤੇ ਹੀ ਚੋਣ ਜਿੱਤ ਕੇ ਸਰਕਾਰ ਬਣਾਉ।
ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।
ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇਣ ਤਾਂ ਵੀ ਨਹੀਂ ਜਿੱਤ ਸਕਦੇ, ਜੋ ਮਰਜ਼ੀ ਕਰ।
ਕੀ ਲੱਗਦਾ ਮੁੱਢ ਬੱਝਾ 27 ਦੀ ਜਿੱਤ ਦਾ?
27 ਦੀ ਜਿੱਤ ਦਾ ਮੁੱਢ ਹੈ ਜੀ ਇਹ। 27 ਦੀ ਜਿੱਤ ਦਾ ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ, ਉਹ ਫਾਈਨਲ ਦੀ ਤਿਆਰੀ ਹੋ ਗਈ, ਹੁਣ 27 ਦੀ ਜਿੱਤਾਂਗੇ।
ਲੱਗਦਾ ਸੈਮੀਫਾਈਨਲ ਜਿੱਤ ਗਈ ਆਮ ਆਦਮੀ ਪਾਰਟੀ।
ਬਿਲਕੁਲ ਜਿੱਤ ਗਈ, ਬਹੁਤ ਆਰਾਮ ਨਾਲ, ਬਹੁਤ ਵਧੀਆ ਢੰਗ ਦੇ।